ਕਦੋਂ ਦੀ ਫਲਾਈਟ ਹੈ ਤੇਰੀ ਫਲਾਈਟ ਕੱਲ ਰਾਤ ਦੀ ਹੈ ਦਿੱਲੀੋਂ ਕਿਉਂ ਕੀ ਗੱਲ ਹੋ ਗਈ ਗੱਲ ਤਾਂ ਕੁਛ ਨਹੀਂ ਛੋਟੇ ਭਾਈ ਮੈਂ ਤਾਂ ਤੈਨੂੰ ਇਹੀ ਦੱਸਣਾ ਸੀ ਵੀ ਭਾਈ ਅਸੀਂ ਅੱਜ ਕੀਤੇ ਰਜ਼ਮੀਂ ਠੇਕੇ ਤੇ ਨਹੀਂ ਲੈ ਸਕਦੇ ਸਾਡਾ ਸਾਰਾ ਟੱਪਰ ਮਿੱਟੀ ਨਾਲ ਮਿੱਟੀ ਹੋਇਆ ਰਹਿਦਾ ਤੇ ਬਚਦਾ ਬਚਾਉਂਦਾ ਵਿੱਚੋਂ ਸਾਨੂੰ ਕੱਖ ਨਹੀਂ ਇਹ ਕੀ ਗੱਲ ਕਹੀ ਜਾਂਦਾ ਭਾਈ ਪਿਛਲੇ 15 ਸਾਲ ਹੋ ਗਏ ਤੁਹਾਨੂੰ ਸਾਡੀ ਜ਼ਮੀਨ ਵਾਉਂਦਿਆਂ ਨੂੰ ਬਾਪੂ ਦੇ ਮੁੱਕਣ ਤੋਂ ਬਾਅਦ ਤੁਸੀਂ ਆਪ ਆ ਕੇ ਗਿਆ ਸੀ ਕਿ ਜ਼ਮੀਨ ਸਾਨੂੰ ਦਿਓ ਠੇਕੇ ਤੇ ਤੇ ਮੈਂ ਵੀ ਇਸੇ ਬੇਸਿਕਲੀ ਵਿੱਚ ਪਿਛਲੇ 15 ਸਾਲ ਤੋਂ ਕੈਨੇਡਾ ਰਹਿ ਰਿਹਾ ਬੇਜ਼ਮੀਂ ਤੁਹਾਡੇ ਕੋਲੇ ਆ ਸਾਡੇ ਆਪਣਿਆਂ ਕੋਲ ਤੇ ਹੁਣ ਤੁਸੀਂ ਆ ਗੱਲ ਕਹਿ ਦਿੱਤੀ ਚਲੋ ਠੀਕ ਆ ਜੇ ਤੁਹਾਨੂੰ ਠੇਕਾ ਜਿਆਦਾ ਲੱਗਦਾ ਤਾਂ ਕਿੱਲੇ ਮਗਰ 4-5000 ਕੱਟ ਕਰ ਲੈਣੀ ਆਪਾਂ ਪਰ ਐਂ ਖੜੇ ਪਾ ਟੈਨਸ਼ਨ ਤਾਂ ਨਾ ਦਿਓ ਮੈਨੂੰ ਨਹੀਂ ਛੋੜਿਆ ਸਾਨੂੰ 2-4000 ਘਟਾ ਕੇ ਵੀ ਵਾਰਾ ਨਹੀਂ ਖਾਦੀ ਆਪ ਤਾਂ ਤੁਸੀਂ ਕੈਨੇਡਾ ਐਸ਼ਾਂ ਕਰਦੇ ਹੋ ਤੇ ਇੱਧਰ ਮੇਰੇ ਜਵਾਕ ਮਿੱਟੀ ਨਾਲ ਘੁੰਡੇ ਆ ਚਲੋ ਜੇ ਖਪ-ਖਪਾ ਕੇ 4 ਛਿਲੜ ਬਚਦੇ ਵੀ ਹੁਣ ਤਾਂ ਵੀ ਕੁਛ ਨਹੀਂ ਪਰ ਹੁਣ ਤਾਂ ਭਾਈ ਤੁਹਾਡੀ ਜ਼ਮੀਨ ਸਾਨੂੰ ਪੱਲਿਓ ਪਈ ਜੀ ਪਰ ਭਾਈ ਇਹ ਗੱਲ ਤਾਂ ਤੁਸੀਂ ਉਦੋਂ ਵੀ ਕਹਿ ਸਕਦੇ ਸੀ ਜਦੋਂ ਮੈਂ ਇੰਡੀਆ ਆਇਆ ਹੁਣ ਖੜੇ ਪੈਰ ਮੈਂ ਕੀ ਕਰਾਂ ਭਾਈ ਜੋ ਕਰਨਾ ਤੂੰ ਕਰ ਲੈ ਜਾਂ ਤਾਂ ਖੇਤੀਬਾੜੀ ਆਪ ਆ ਕੇ ਕਰ ਲੋ ਇੱਥੇ ਤੇ ਜਾਂ ਫਿਰ ਪਿੰਡ ਚ ਕੋਈ ਇੰਨੇ ਪੈਸੇ ਤੇ ਠੇਕੇ ਤੇ ਲੈਂਦਾ ਮਿਸ਼ਕ ਕੋ ਨੂੰ ਦੇ ਦਿਓ ਸਾਡਾ ਕੋਈ ਗੁੱਸਾ ਨਹੀਂ ਪਰ ਯਾਰ ਹੁਣ ਖੜੇ ਪੈਰ ਕਿਹਨੇ ਲੈਣੀਆਂ ਠੇਕੇ ਤੇ ਜ਼ਮੀਨ ਨਾਲੇ ਆਸੇ ਪਾਸੇ ਦੇ ਸਾਰੇ ਪਿੰਡਾਂ ਨੂੰ ਪਤਾ ਥੋੜੇ ਤੋਂ ਬਿਨਾ ਮੈਂ ਜ਼ਮੀਨ ਹੋਰ ਕਿਸੇ ਨੂੰ ਨਹੀਂ ਦਿੰਦਾ ਠੇਕੇ ਤੇ ਹੁਣ ਮੈਂ ਉੱਥੇ ਆਪਦੀ ਕਨੇਡਾ ਦੀ ਕਬੀਲਦਾਰੀ ਨਿਜਠਾਂ ਕਿ ਇੱਥੇ ਆ ਕੇ ਵਾਈ ਕਰਾਂ ਆਇਦਰ ਦੀ ਗੱਲ ਹੋਰ ਆ ਬਾਈ ਬੰਦਾ ਸਾਲ 6 ਮਹੀਨੇ ਇੱਧਰ ਉੱਧਰ ਵੀ ਹੋ ਜੇ ਨਾ ਤਾਂ ਸਰ ਜਾਂਦਾ ਪਰ ਉਧਰ ਜੇ ਮੈਂ 2 ਮਹੀਨੇ ਵੀ ਕੰਮ ਤੇ ਸਮਝਿਆ ਕਰ ਯਾਰ ਨਹੀਂ ਮੇਰ ਅਸੀਂ ਤੈਨੂੰ ਸੋਚ ਸਮਝ ਕੇ ਜਵਾਬ ਦਿੰਦਾ ਜਾਂ ਤਾਂ ਭਾਈ ਠੇਕਾ ਅੱਧਾ ਕਰ ਲਾ ਤੇ ਜਾਂ ਫਿਰ ਜਿਵੇਂ ਤੇਰੀ ਮਰਜ਼ੀ ਹੋਵੇ ਕਰ ਲਾ ਐ ਕਿ ਮੈਂ ਅੱਧਾ ਕਰ ਲਾਂ ਯਾਰ ਉਧਰ ਕੈਨੇਡਾ 'ਚ ਮੇਰੇ ਖਰਚੇ ਬੜੇ ਵੱਧੇ ਪਏ ਆ ਤੇ ਉਸ ਹੱਬ ਨਾਲ ਹੀ ਮੈਂ ਸੈਟਿੰਗ ਕੀਤੀ ਆ ਐ ਤਾਂ ਤਾਂ ਚਾਈ ਹਲਜੂ ਮੇਰਾ ਸਾਰਾ ਫਿਰ ਛੱਡੋ ਕੈਨੇਡਾ ਤੇ ਇਧਰ ਆ ਕੇ ਕਰੋ ਭਾਈ ਤੁਹਾਨੂੰ ਵੀ ਪਤਾ ਲੱਗੇ ਜੱਟਾਂ ਨੂੰ ਖੇਤੀਬਾੜੀ 'ਚੋਂ ਬਚਦਾ ਕੀ ਆ ਵੇਖਣ ਨੂੰ ਹੀ ਲੱਗਦਾ ਵੀ ਠੇਕੇ ਦੇ ਜ਼ਮੀਨ ਲੈ ਕੇ ਅਸੀਂ ਬੜੇ ਸ਼ਾਹ ਬਣ ਗਏ ਰਿਹਾਂ ਸਪਰੇ ਆ ਤੇਲ ਤਪਾ ਸਾਨੂੰ ਮਾਂਜੀ ਬੈਠੇ ਆ ਤੋ ਤਾਂ ਤੁਹਾਡੀ ਗੱਲ ਠੀਕ ਆ ਪਰ ਮੈਂ ਆਪਾਂ ਕਿਵੇਂ ਵਾਈ ਕਰ ਸਕਦਾ ਮੈਂ ਕਿਹਾ ਇੱਥੇ ਰਹਿਣਾ ਨਾਲੇ ਵਾਈ ਕਰ ਲਈ 100 ਸੰਸਪਾ ਚਾਹੀਦਾ ਖੇਤੀ ਖਸਮਾ ਸੇਤੀ ਹੁੰਦੀ ਆ ਤੇ ਜੇ ਮੈਂ ਆਪ ਹੀ ਨਾ ਉਹਨਾਂ ਦੇ ਸਿਰ ਤੇ ਹੋਇਆ ਤਾਂ ਮੇਰੇ ਪੱਲੇ ਕੀ ਪਾਉਣਗੇ ਕੰਮ ਹੈ ਤੁਸੀਂ ਆਪ ਦੱਸੋ ਯਾਰ ਬਸ ਆਹੀ ਗੱਲ ਤੈਨੂੰ ਸਮਝਾਉਣੀ ਸੀ ਹੁਣ ਲੱਗਿਆ ਨਾ ਪਤਾ ਨਹੀਂ ਗੱਲਾਂ ਦੇ ਘੜਾ ਦਾ ਕੀ ਆ ਉਹ ਤਾਂ ਮੈਂ ਵੀ ਬਥੇਰੇ ਬਣਾ ਲੈਣਾ ਜੇ 40000 ਕਿੱਲੇ ਦਾ ਠੇਕਾ ਮਨਜ਼ੂਰ ਆ ਤਾਂ ਕਰ ਗੱਲ ਨਹੀਂ ਜਿਵੇਂ ਤੇਰੀ ਮਰਜ਼ੀ ਵੇਖ ਲੈ ਬਾਈ ਪਰ ਵੈਸੇ ਹੈ ਤਾਂ ਧੱਕਾ ਹੀ ਤੁਹਾਨੂੰ ਵੀ ਪਤਾ ਮੈਂ ਇੱਥੇ ਰਹਿ ਕੇ ਵਾਈ ਨਹੀਂ ਕਰ ਸਕਦਾ ਸ਼ਾਇਦ ਇਸੇ ਲਈ ਤੁਸੀਂ ਐ ਕਰ ਰਹੇ ਹੋ ਮੈਂ ਤਾਂ ਤੁਹਾਨੂੰ ਕਦੇ ਉਪਰਾ ਨਹੀਂ ਸਮਝਿਆ ਪਰ ਤੁਸੀਂ ਅੱਜ ਆਪਣਿਆਂ ਵਾਲੀ ਗੱਲ ਕੋਈ ਕੀਤੀ ਨਹੀਂ ਇਹ ਤਾਂ ਤੇਰੇ ਸਮਝਣ ਦੇ ਆ ਵੀ ਅਸੀਂ ਤਾਂ ਤੈਨੂੰ ਅੱਜ ਵੀ ਆਪਦਾ ਹੀ ਸਮਝਦੇ ਆ ਤਾਂ ਹੀ ਤਾਂ ਤੇਰੇ ਜਾਂ ਤੇਰੇ ਟੱਬਰ ਤੇ ਇੱਥੇ ਆਏ ਤੇ ਤੁਹਾਡੇ ਅੱਗੇ ਪਿੱਛੇ ਭੱਜੇ ਫਿਰਦੇ ਆਂ ਵੀ ਅਸੀਂ ਤੁਹਾਡੇ ਤੋਂ ਕੀ ਲੈਣਾ ਭਾਈ ਮੈਂ ਵੀ ਤੁਹਾਨੂੰ ਕਦੇ ਬੇਗਾਨਾ ਨਹੀਂ ਸਮਝਿਆ ਹਮੇਸ਼ਾ ਆਪਣੇ ਵੱਡਿਆਂ ਦੀ ਥਾਂ ਤੇ ਰੱਖਿਆ ਤੇ ਇਹਨਾਂ ਨੂੰ ਆਪਣੇ ਬੱਚੇ ਮੰਗ ਜੇ ਯਕੀਨ ਆ ਤਾਂ ਹੀ ਇਹਨੇ ਸਭ ਤੁਹਾਨੂੰ ਠੇਕੇ ਤੇ ਪਹਿਲੀ ਦਈ ਰੱਖੀ